ਜੀ ਸਤਿ ਸ੍ਰੀ ਅਕਾਲ ਜੀ। ਅੱਜ ਆਏ ਹੋਏ ਤੇ ਜੀ ਆਪਾਂ ਖੇਤ 'ਚ, ਲੱਗ ਰਹੇ ਨੇ ਇੱਧਰ ਸੋਨਾ ਰਾਹ ਮਾਰਤਾ ਤਾ ਡੈਡੀ ਨੇ ਫਿਰ ਕੱਲ। ਹੁਣ ਆਪਾਂ ਆਏ ਹੋਏ ਤੇ ਸੁਹਾਗਾ ਮਾਰਨ ਖੇਤ 'ਚ। ਬਾਕੀ ਅੱਜ ਵਾਹੂੰਗੇ, ਕੱਲ ਉਰੇ ਵਿਆਹ ਤਾ, ਤਾਂ ਕਰਕੇ ਫਿਰ 2 ਦਿਨ ਹੋ ਗਏ ਬਲੌਗ ਨਹੀਂ ਬਣਿਆ, ਮੈਂ ਬਿਮਾਰ ਜ਼ਿਆਦਾ ਥੋੜਾ ਜਿਹਾ, ਤਾਂ ਕਰਕੇ ਅੱਜ ਲੱਗੇ ਬਲੌਗ ਬਣਾਉਣ ਆਪਾਂ। ਮਾਰਤਾ ਸੁਹਾਗਾ ਦਾ, ਬਾਕੀ ਹੁਣ ਮਾਰਦੇ ਆ ਫਿਰ ਹਲਾਂ ਗੈਲ ਕੀ ਪਾਉਣਾ, ਦਿਖਾਉਂਦੇ ਤੁਹਾਨੂੰ ਹੁਣ ਅੱਗੇ ਪਾਉਂਦੇ ਵੀ। ਕੀ ਹਲ ਮਾਰਨ ਲੱਗ ਗਏ ਤੇ ਆਪਾਂ ਹੁਣ ਖੇਤ ਜਾ ਕੇ ਜੀ ਸੁਹਾਗਾ ਮਾਰਤਾ ਦਾ। ਇੱਧਰ ਆ ਗਿਆ ਦਾ ਆਕਾਸ਼, ਕਿਆ ਹਾਲ ਚਾਲ ਆ? ਲੱਗੇ ਹੋਏ ਆ ਹੁਣ ਹਲ ਮਾਰਨ, ਚਲੋ ਹੁਣ ਹਲ ਮਾਰਦੇ ਆ। ਜੀ ਵਾਹ ਤੇ ਜੀ ਹੁਣ ਖੇਤ ਪਰ ਟਰੈਕਟਰ ਖੜਾ ਦਿੱਤਾ ਹੁਣ। ਆਣਾ ਮਾੜਾ ਜਿਹਾ ਲੱਗੇ ਹੋਏ ਤੇ ਜੀ ਆਪਾਂ ਲੱਛਣ ਕਰਦੇ ਇਹਦੇ ਨਾਲ। ਹਲ ਜੋੜੇ ਤੇ ਉੱਥੇ ਆਪਣਾ ਗੋਲ ਗੋਲ ਘੁਮਾਇਆ ਤਾਂ ਫੁੱਲ ਹਲ ਛੱਡ ਕੇ। ਆਪਣੇ ਇਹ 13 ਦੇ ਹਲ ਆ, ਫੁੱਲ ਛੱਡ ਕੇ ਐਨ ਵਧੀਆ ਚੱਲਿਆ। ਆ ਦੇਖੋ, ਵਧੀਆ ਬਣਾਤਾ ਐਨ ਖੇਤ। ਉਰੇ ਕਰੇ ਤੇ ਪੁੱਠੇ ਲੱਛਣ। ਦੇਖੋ, ਉਰੇ ਗੋਲ ਗੋਲ ਵਧੀਆ ਚੱਲੀ ਗਿਆ। ਦੇਖੋ, ਬਹੁਤ ਭੁੱਬਲ ਬਣਾਤੀ ਉਰੇ ਤਾਂ। ਪੈਰ ਬਹੁਤ ਕੱਟਦਾ, ਦੇਖੋ, ਬਹੁਤ ਕੱਟਦਾ ਪੈਰ। ਹਲੇ ਇੰਨਾ ਉਰੇ ਨਹੀਂ ਕੱਟਦਾ ਜਿੰਨਾ ਉਰੇ, ਕਿਉਂਕਿ ਉਰੇ ਤਾਂ ਦੋ ਤਿੰਨ ਵਾਰ ਚੱਲੀ ਗਿਆ ਨਾ। ਆ ਦੇਖੋ, ਗੋਡੇ ਗੋਡੇ ਵੜਤਾ ਹੀ, ਦੇਖ ਲਓ। ਕਰੋ ਚੈੱਕ ਖੇਤ ਐਨ ਕਰਤਾ, ਫਿਰ ਆਹ ਵਾਹੂੰਗੇ। ਕੱਲ ਉਰੇ ਸਾਹਮਣੇ ਵਿਆਹ ਤਾਂ ਨਾ, ਟੈਂਟ ਜਿਹਾ ਲਾਇਆ ਹੋਇਆ ਤਾਂ ਫਿਰ ਆਹ ਵੀ ਰੇਹ ਖੰਡਾਉਣਾ ਆਪਾਂ ਨੇ। ਉਹਦੇ ਬਾਅਦ ਇੱਧਰ ਵੀ ਵਾਹੂੰਗੇ ਖੇਤ ਗੰਨਾ ਵੱਢ ਕੇ। ਦੇਖੋ, ਵਧੀਆ ਭੁੱਬਲ ਬਣਾਤੀ ਖੇਤ ਦੀ।